ਇੱਕ ਤੁਹਾਨੂੰ ਮੈਂ ਹੋਰ ਛੋਟੀ ਜਿਹੀ ਜਾਣਕਾਰੀ ਦੇਣਾ ਚਾਹੁੰਦਾ, ਜਿਹੜਾ ਇਹਦੇ ਵਿੱਚ ਧਾਗਾ ਯੂਜ਼ ਹੁੰਦਾ ਸੀ, ਜਿਹਨੂੰ ਆਪਾਂ ਰੇਸ਼ਮ ਕਹਿ ਦਿੰਦੇ ਸੀ, ਰੇਸ਼ਮ ਦਾ ਧਾਗਾ ਨਾ।
ਹਾਂਜੀ।
ਇੱਕ ਪਾਸੇ ਚਾਂਦੀ ਦਾ ਰੁਪਿਆ ਪਾਉਂਦੇ ਸੀ ਜੀ ਤੱਕੜੀ ਦੇ ਵਿੱਚ, ਦੂਜੇ ਪਾਸੇ ਧਾਗਾ ਪਾਇਆ ਜਾਂਦਾ ਸੀ। ਉਸ ਮੁੱਲ ਦਾ, ਉਸ ਵਜਨ ਦਾ ਮਤਲਬ ਧਾਗਾ ਹੁੰਦਾ ਸੀਗਾ।
ਅੱਛਾ ਜੀ।
ਅੱਜ ਕੱਲ ਕਿਸੇ ਨੂੰ ਨਹੀਂ ਪਤਾ ਵੀ ਹਾਂ ਵੀ ਇਹ ਸਸਤਾ ਹੁੰਦਾ ਸੀ ਜਾਂ ਮਹਿੰਗਾ ਹੁੰਦਾ ਜਾਂ ਕੀ ਭਾਅ ਹੁੰਦਾ ਸੀ।
ਹਾਂਜੀ, ਹਾਂਜੀ।
ਇੱਕ ਪਾਸੇ ਚਾਂਦੀ ਦਾ ਮਤਲਬ ਰੁਪਿਆ, ਇੱਕ ਪਾਸੇ ਆਪਣਾ ਧਾਗਾ, ਇਹ ਉਸ ਮੁੱਲ ਦਾ ਮਤਲਬ ਇਹ ਧਾਗਾ ਹੁੰਦਾ ਸੀ ਜਿਹੜਾ। ਇਹਨੂੰ ਕੁੱਚ ਕਹਿੰਦੇ ਨੇ। ਜਦੋਂ ਪਹਿਲੇ ਸਮਿਆਂ ਦੇ ਵਿੱਚ ਮਤਲਬ ਜੁਲਾਹੇ ਦਰੀਆਂ ਬੁਣਦੇ ਸੀ, ਤਾਣਾ ਪਾਉਂਦੇ ਸੀ, ਉਹ ਤਾਣਾ ਢਿੱਲਾ ਨਾ ਹੋਵੇ, ਉਹਨੂੰ ਮਤਲਬ ਮਾਵਾ ਲਾਇਆ ਜਾਂਦਾ ਸੀ, ਉਹ ਮਾਵਾ ਇਹਦੇ ਨਾਲ ਲਾਉਂਦੇ ਸੀ ਜੀ।
ਹਾਂਜੀ। ਹਾਂਜੀ।
ਇਹਨੂੰ ਕੁੱਚ ਕਹਿੰਦੇ ਨੇ ਜੀ।
ਅੱਛਾ ਜੀ। ਅੱਜ ਦੀ ਕਲੈਕਸ਼ਨ ਜਿਹੜੀ ਬਾਈ ਹੁਣੀ ਇੱਥੇ ਲੈ ਕੇ ਆਏ ਆ, ਜੇ ਇਹ ਚੀਜ਼ ਦੀ ਗੱਲ ਕਰੀਏ, ਇਹ ਪੁਰਾਣੇ ਸਮਿਆਂ 'ਚ ਵੀ ਐਂ ਰਹੀ ਆ, ਖਿੱਚ ਦਾ ਕੇਂਦਰ ਹੀ ਤੇ ਅੱਜ ਵੀ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਬਹੁਤ ਵਧੀਆ ਬਾਈ ਜੀ। ਬਾਈ ਬਹੁਤ ਪਹਿਲਾਂ ਤਾਂ ਵਧਾਈਆਂ ਤੁਹਾਨੂੰ ਵੀ ਇੱਥੇ ਤੁਸੀਂ ਐਡੀ ਐਡੀ ਵੱਡੀ ਕਲੈਕਸ਼ਨ ਬੱਚਿਆਂ ਵਾਸਤੇ ਲੈ ਕੇ ਆਏ ਹੋ।
ਜੀ ਜੀ।
ਤੇ ਬਾਈ ਜੇ ਇਸ ਚੀਜ਼ ਦੀ ਗੱਲ ਕਰੀਏ, ਮੈਂ ਕਿਹਾ ਵੀ ਇਹ ਚੀਜ਼ ਪੁਰਾਣੇ ਸਮੇਂ ਵੀ ਕਲੈਕਸ਼ਨ 'ਚ ਐਂ ਰਹੀ ਆ ਵੀ ਯਾਨੀ ਕਿ
ਬਿਲਕੁਲ, ਖਿੱਚ ਦਾ ਕੇਂਦਰ ਰਹੀ ਹੈ, ਬਿਲਕੁਲ ਜੀ।
ਤੇ ਅੱਜ ਵੀ ਉਵੇਂ ਹੀ ਆ?
ਹਾਂਜੀ, ਇਹਨੂੰ ਬਾਇਓਸਕੋਪ ਕਹਿੰਦੇ ਨੇ ਜੀ ਵੈਸੇ ਅੰਗਰੇਜ਼ੀ ਦੇ ਵਿੱਚ।
ਅੱਛਾ ਜੀ।
ਇਹ ਜਦੋਂ ਮਹੱਲਿਆਂ ਦੇ ਵਿੱਚ ਦਿਖਾਉਣ ਆਉਂਦੇ ਸੀ, ਤਾਂ ਉਦੋਂ ਕਹਿੰਦੇ ਸੀ, ਦਿੱਲੀ ਦਾ ਲਾਲ ਕਿਲ੍ਹਾ ਦੇਖੋ, ਦਿੱਲੀ ਦਾ ਲਾਲ ਮੀਨਾਰ ਦੇਖੋ, ਕੁਤਬ ਮੀਨਾਰ ਦੇਖੋ।
ਹਾਂਜੀ। ਹਾਂਜੀ।
ਇਸ ਤਰ੍ਹਾਂ ਮਤਲਬ ਉੱਚੀ ਉੱਚੀ ਬੋਲਦੇ ਫਿਰ ਹੁੰਦੇ ਸੀ ਤੇ ਬੱਚੇ ਫਿਰ ਕਣਕ ਦੇ ਕੌਲੀਆਂ ਘਰੋਂ ਲਿਆ ਕੇ ਉਹ ਕਣਕ ਦੇ ਕੇ ਇਹ ਦੇਖਦੇ ਹੁੰਦੇ ਸੀ। ਇਹ ਪੁਰਾਣੇ ਟਾਈਮ ਦਾ ਐਂਟਰਟੇਨਮੈਂਟ ਦਾ ਸਾਧਨ ਆ, ਯਾਨੀ ਕਿ ਉਸ ਸਮੇਂ ਦਾ ਕਹਿ ਲਓ ਵੀ ਇੱਕ ਐਂਟਰਟੇਨਮੈਂਟ ਦੇ ਸਾਧਨ ਦੇ ਨਾਲ ਨਾਲ ਉਹ ਜਿਵੇਂ ਟੀਵੀ ਵੀ ਨਹੀਂ ਆਏ ਸੀ।
ਹਾਂ, ਟੀਵੀ ਕਹਿ
ਟੀਵੀ ਵੀ ਨਹੀਂ ਆਏ ਸੀ ਉਦੋਂ ਪਹਿਲਾਂ, ਹਾਂਜੀ, ਪੁਰਾਣਾ ਟੀਵੀ ਕਹਿ ਸਕਦੇ ਉਦੋਂ ਮਤਲਬ ਇਹ
ਦਈਏ, ਹਨਾ। ਤੇ ਪਰ ਅੱਜ ਵੀ ਬੱਚਿਆਂ ਨੂੰ ਕਰੇਜ਼ ਕਿਉਂ ਇੰਨਾ?
ਬਿਲਕੁਲ ਜੀ, ਸਭ ਬੱਚਿਆਂ ਨੂੰ ਨਹੀਂ ਜੀ, ਬੱਚਿਆਂ ਦੇ ਬਾਪੂਆਂ ਨੂੰ ਵੀ ਕਰੇਜ਼ ਆ ਜੀ ਨਾਲ ਜਿਹੜੇ, ਹਾਂਜੀ, ਜਿਹੜੇ ਮਤਲਬ ਕਹਿ ਲਓ ਵੀ 30-40 ਸਾਲ ਦੇ ਨੇਗੇ, 40 ਸਾਲ ਦੇ ਨੇਗੇ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਕਰੇਜ਼ ਆ, ਉਹਨਾਂ ਨੇ ਵੀ ਨਹੀਂ ਦੇਖਿਆ।
ਊਠ ਦੀ ਹੈ ਨਾ ਜੀ?
ਇਹ ਊਂਠ ਦੀ ਕਾਠੀ ਆ ਜੀ।
ਕਾਠੀ ਹੈ, ਹਨਾ?
ਹਾਂਜੀ ਹਾਂਜੀ, ਇਹ ਊਂਠ ਦੀ ਕਾਠੀ ਆ ਜੀ।
ਠੀਕ ਹੈ ਜੀ।
ਇਹ ਨਾਲੇ ਬੁਣਨ ਵਾਲਾ ਅੱਡਾ ਜੀ।
ਠੀਕ ਹੈ ਜੀ।
ਜਿਹੜੇ ਪੁਰਾਣੇ ਸਮੇਂ 'ਚ ਬੁੜੀਆਂ ਮਤਲਬ ਨਾਲੇ ਬੁਣਦੀਆਂ ਹੁੰਦੀਆਂ ਸੀ, ਇਹ ਨਾਲੇ ਬੁਣਨ ਵਾਲਾ ਅੱਡਾ ਹੈ ਜੀ।
ਹਾਂਜੀ। ਠੀਕ ਹੈ ਜੀ।
ਇਹ ਖੂਹ ਦੀਆਂ ਟਿੰਡਾਂ ਨੇ ਜੀ।
ਠੀਕ ਹੈ।
ਜਿਹੜੇ ਪੁਰਾਣੇ ਸਮਿਆਂ ਦੇ ਵਿੱਚ ਖੂਹ ਦੇ ਵਿੱਚੋਂ ਪਾਣੀ ਕੱਢਣ ਵਾਸਤੇ ਟਿੰਡਾਂ ਵਰਤੀਆਂ ਜਾਂਦੀਆਂ ਸੀ ਲੋਹੇ ਦੀਆਂ।
ਹਾਂਜੀ।
ਇਹ ਲੋਹੇ ਦੀਆਂ ਟਿੰਡਾਂ ਨੇ, ਆਪਣੇ ਕੋਲ ਮਿੱਟੀ ਦੀਆਂ ਟਿੰਡਾਂ ਵੀ ਪਈਆਂ ਨੇ।
ਅੱਛਾ ਜੀ, ਉਹ ਉਸ ਤੋਂ ਪਹਿਲਾਂ?
ਉਹ ਉਸ ਤੋਂ ਵੀ ਪਹਿਲਾਂ ਸੀ, ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਟਿੰਡ ਦਾ ਸਰ੍ਹਾਣਾ ਲਾਇਆ, ਉਦੋਂ ਮਿੱਟੀ ਦੀਆਂ ਟਿੰਡਾਂ ਹੁੰਦੀਆਂ ਸੀ।
ਹਾਂਜੀ। ਹਾਂਜੀ।
ਉਹ ਉਸ ਤਰ੍ਹਾਂ ਦੀ ਮਿੱਟੀ ਦੀ ਟਿੰਡ ਵੀ ਆਪਣੇ ਕੋਲ ਹੈਗੀ ਆ ਜੀ। ਉਹ ਇੱਥੇ ਲਿਆ ਨਹੀਂ ਸਕਦੇ ਕਿਉਂਕਿ ਰਸਤੇ ਟਰਾਂਸਪੋਰਟ 'ਚ ਕਈ ਵਾਰੀ ਕਰੈਕ ਹੋਣ ਦੇ ਚਾਂਸ ਹੈ ਜੀ।
ਹਾਂਜੀ,
ਇਸ ਕਰਕੇ ਆਪਣੇ ਕੋਲ ਉਹ ਵੀ ਹੈਗੀ ਹੈ ਜੀ।
ਠੀਕ ਹੈ।
ਤੇ ਪੁਰਾਣੀਆਂ ਜਿਵੇਂ ਇਹ ਗਾਗਰਾਂ ਹੋ ਗਈਆਂ ਜੀ।
ਹਾਂਜੀ। ਇਹ ਲੋਹਾ ਜਾਂ?
ਇਹ ਹਾਂਜੀ, ਲੋਹੇ ਦੀਆਂ ਨੇ, ਸਰਬ ਲੋਹੇ ਦੀਆਂ ਨੇ।
ਸਰਬ ਲੋਹ ਦੀਆਂ ਜੀ।
ਜੀ ਜੀ, ਬਿਲਕੁਲ। ਇਹ ਸਟੋਵ ਨੇ ਜੀ, ਬੱਤੀਆਂ ਵਾਲਾ ਸਟੋਵ ਕਹਿੰਦੇ ਆ ਜੀ ਇਹਨੂੰ।
ਇਹ ਕਿੰਨਾ ਪੁਰਾਣਾ ਹੋਊਗਾ ਬਾਈ ਜੀ?
ਇਹ ਤਕਰੀਬਨ ਜੀ ਜ਼ਿਆਦਾ ਨਹੀਂ ਹੈਗਾ, ਮਤਲਬ ਤਕਰੀਬਨ 50-60 ਸਾਲ ਪੁਰਾਣਾ।
50-60 ਸਾਲ ਪੁਰਾਣਾ।
ਹਾਂਜੀ। ਇਹ ਰੋਟੀ ਵਾਲੇ ਡੱਬੇ ਨੇ ਜੀ ਸਾਰੇ, ਇਹਦੇ ਵਿੱਚ ਹੀ ਚਮਚੇ ਲੱਗੇ ਹੋਏ ਨੇ ਜੀ। ਇਹਨੂੰ ਕੱਢਾਂਗੇ, ਇਹ ਢੱਕਣ ਮਤਲਬ ਖੋਲ੍ਹ ਕੇ।
ਖੋਲ੍ਹ ਦੋ, ਖੋਲ੍ਹੋਗੇ? ਇੱਕ ਨੂੰ ਖੋਲ੍ਹਿਓ।
ਹਾਂਜੀ ਹਾਂਜੀ।
ਮੈਨੂੰ ਲੱਗਦਾ ਇਹਦੇ ਵਿੱਚ ਕਾਫੀ ਕੁਝ ਦਿੱਤਾ ਹੁੰਦਾ ਵਾ, ਇੱਕ ਦੇ ਵਿੱਚ ਟੈਕਨੋਲੋਜੀ ਵਾਹਵਾ ਵਰਤੀ ਹੁੰਦੀ ਹੈ ਨਾ ਜੀ।
ਹਾਂਜੀ ਹਾਂਜੀ। ਇਹ ਇਸ ਤਰ੍ਹਾਂ ਇਹ ਖੁੱਲ੍ਹਦਾ ਜੀ।
ਹਾਂਜੀ।
ਠੀਕ ਹੈ।
ਇਸ ਤਰ੍ਹਾਂ ਇਹ ਮਤਲਬ ਖੁੱਲ੍ਹਦਾ, ਇਹਦਾ ਮਤਲਬ ਅਲੱਗ ਸਟਾਈਲ ਹੈ ਤੇ ਹਰੇਕ ਮਤਲਬ ਟਿਫਨ ਦਾ ਜਾਂ ਕੰਪਨੀ ਵਾਲਿਆਂ ਨੇ ਅਲੱਗ ਮਤਲਬ ਇਹਦਾ ਪੈਟਰਨ ਬਣਾਇਆ ਹੁੰਦਾ ਖੋਲ੍ਹਣ ਦਾ।
ਹਾਂਜੀ।
ਹੋਰ ਵੀ ਮੇਰੇ ਕੋਲ ਹੈਗੇ ਆ, ਉਹ ਚੂੜੀ ਨਾਲ ਖੁੱਲ੍ਹਦੇ ਆ, ਮਤਲਬ ਚਮਚ ਉਹਦੇ ਚੂੜੀ ਨਾਲ ਖੁੱਲ੍ਹਦੇ ਆ, ਉਹ ਵੀ ਆਪਣੇ ਕੋਲ ਹੈਗੇ ਨੇ ਜੀ।
ਅੱਛਾ ਜੀ।
ਹਾਂਜੀ।
ਤੇ ਆ ਛੋਟਾ ਚਟਨੀ ਵਾਸਤੇ ਨਾਲ ਡੱਬੀ ਹੈ ਨਾ, ਚਾਰ ਵਾਸਤੇ ਨਾ।
ਇਹ ਛੋਟੀ ਚਟਣੀ ਵਾਸਤੇ ਜਾਂ ਅਚਾਰ ਵਾਸਤੇ ਮਤਲਬ। ਹਾਂਜੀ, ਇਹ ਤਿੰਨ ਡੱਬੇ ਨੇ ਜੀ।
ਇਹਦੇ ਵਿੱਚ ਇੱਧਰ ਆ ਇੱਕ ਹੋਰ ਪੱਤੀ ਦਿਖ ਰਹੀ ਹੈ ਮੈਨੂੰ।
ਹਾਂਜੀ, ਇਹ ਪੱਤੀ ਵਿੱਚ ਪੱਤੀ ਨਾਲ ਕੱਸਿਆ ਜਾਂਦਾ ਜੀ। ਇਹ ਉਹ ਚੀਜ਼ ਅਲੱਗ ਆ, ਇਹ ਚੀਜ਼ ਅਲੱਗ ਆ ਜੀ ਇਹਦੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ। ਇਹ ਪੁਰਾਣੀਆਂ ਪ੍ਰੈਸਾਂ ਨੇ ਜੀ ਅੰਗਰੇਜ਼ਾਂ ਵੇਲਿਆਂ ਦੀਆਂ।
ਇਹ ਤਾਂ ਬਹੁਤ ਪੁਰਾਣੀਆਂ ਹੋਣਗੀਆਂ ਬਾਈ ਜੀ।
ਹਾਂਜੀ, ਦੇਖੋ ਚੱਕ ਕੇ ਦੇਖੋ, ਵਜਨ ਦੇਖੋ ਜੀ, ਘੱਟੋ ਘੱਟ ਇਹ 5-7 ਕਿਲੋ ਦੀ ਹੈਗੀ ਹੈ ਜੀ।
ਕਿਆ ਬਾਤ ਆ। ਇਹ ਕੋਲੇ ਇਹ ਹਾਂ, ਕੋਲੇ ਤੇ ਚੱਲਣ ਵਾਲੀਆਂ ਸਾਰੀਆਂ ਜੀ ਇਹ ਵੀ?
ਹਾਂਜੀ ਹਾਂਜੀ, ਕੋਲੇ ਤੇ ਚੱਲਣ ਵਾਲੀਆਂ ਜੀ। ਹਾਂਜੀ ਹਾਂਜੀ, ਸਾਰੀਆਂ ਕੋਲੇ ਵਾਲੀਆਂ ਨੇ ਜੀ।
ਠੀਕ ਹੈ।
ਤੇ ਇਹ ਗੜਬੇ ਨੇ ਜੀ ਪੁਰਾਣੇ। ਇਹ ਸਾਗ ਚੀਰਨ ਵਾਲੀ ਦਾਤੀ ਹੈ ਜਿਹੜੀ ਪਹਿਲੇ ਸਮੇਂ 'ਚ ਹੁੰਦੀ, ਹੁਣ ਤਾਂ ਅੱਜ ਕੱਲ੍ਹ ਟੋਕਾ ਮਸ਼ੀਨ ਟਾਈਪ ਨਵੀਆਂ ਚੀਜ਼ਾਂ ਆ ਗਈਆਂ ਨਾ, ਨਵੀਂ ਟੈਕਨੋਲੋਜੀ ਆ ਗਈ।
ਹਾਂ, ਹਾਂਜੀ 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 ਹਾਂਜੀ।
ਇਹ ਪੱਠੇ ਕੁਤਰਨ ਵਾਸਤੇ ਮਤਲਬ ਪਹਿਲਾਂ ਆਹ ਦਾਤ ਹੁੰਦਾ ਸੀਗਾ ਜੀ, ਪੱਠਿਆਂ ਨੂੰ ਮਤਲਬ ਉਧਰੋਂ ਲਿਆ ਕੇ ਫਿਰ ਇਹਦੇ ਨਾਲ ਵੱਢ ਕੇ ਟੋਟੇ, ਹਾਂਜੀ, ਫਿਰ ਇਹਦੇ ਨਾਲ ਵੱਢਦੇ, ਜਦੋਂ ਆਪਣੇ ਟੋਕੇ ਵਾਲੀਆਂ ਮਸ਼ੀਨਾਂ ਨਹੀਂ ਹੁੰਦੀਆਂ ਸੀ।
ਅੱਛਾ ਜੀ, ਹਾਂ ਵੀ ਘਰੇ ਬੈਠ ਕੇ ਇਹਦੇ ਨਾਲ ਹੌਲੀ ਹੌਲੀ ਕੁਤਰਦੇ ਸੀ। ਹਾਂ, ਨਹੀਂ ਹੁੰਦੀਆਂ ਸੀ। ਹਾਂਜੀ। ਤੇ ਇਹ ਚੀਜ਼ ਨੂੰ ਕੀ ਕਹਿੰਦੇ?
ਇਹ ਚੀਜ਼ ਹੈਗੀ ਜੀ ਕੁੰਡੀ, ਇਹਨੂੰ ਕੁੰਡੀ ਕਹਿੰਦੇ।
ਅੱਛਾ ਜੀ।
ਜਦੋਂ ਖੂਹ ਦੇ ਵਿੱਚ ਡੋਲ ਗਿਰ ਜਾਂਦਾ ਸੀਗਾ, ਰੱਸੀ ਮਤਲਬ ਚੱਲਦੀ ਚੱਲਦੀ ਘਸ ਕੇ ਟੁੱਟ ਜਾਂਦਾ ਸੀ, ਉਹ ਡੋਲ ਵਿੱਚ ਗਿਰ ਗਿਆ।
ਹਾਂਜੀ। ਵਿੱਚ ਹਾਂਜੀ
ਇਹ ਡੋਲ ਹੁਣ ਬੰਦਾ ਤਾਂ ਵਿੱਚ ਵੜਨੋਂ ਰਿਹਾ ਕਿਉਂਕਿ ਪਾਣੀ ਦੂਸ਼ਿਤ ਹੋ ਜਾਊਗਾ।
ਹਾਂਜੀ।
ਇਹਨੂੰ ਮਤਲਬ ਕੁੰਡੀ ਨੂੰ ਰੱਸੀ ਬੰਨ੍ਹ ਕੇ ਸਿੱਟਿਆ ਜਾਂਦਾ, ਕਿਸੇ ਨਾ ਕਿਸੇ ਕੁੰਡੀ ਦੇ ਵਿੱਚ ਉਹ ਡੋਲ ਦਾ ਜਿਹੜਾ ਹਿੱਸਾ ਉਹ ਫਸ ਜਾਂਦਾ ਸੀ, ਫਿਰ ਉਹ ਡੋਲ ਬਾਹਰ ਕੱਢਿਆ ਜਾਂਦਾ ਸੀ ਇਹਦੇ ਨਾਲ। ਇਹਨੂੰ ਕੁੰਡੀ ਬੋਲਦੇ ਆ, ਖੂਹ ਚੋਂ ਡੋਲ ਕੱਢਣ ਵਾਸਤੇ ਜੀ।
ਠੀਕ ਹੈ ਜੀ। ਇਹ ਟਾਈਮ ਪੀਸ ਆ?
ਇਹ ਪੁਰਾਣੇ ਟਾਈਮ ਪੀਸ ਆ ਜੀ। ਹਾਂਜੀ, ਇਹ ਪੁਰਾਣੇ ਸਮਿਆਂ ਦੇ ਇਤਰਦਾਨ ਨੇ ਜੀ, ਜਿਹੜੇ ਐਂ ਕਰਕੇ ਇਤਰ ਛਿੜਕਦੇ ਹੁੰਦੇ ਸੀ ਰਾਜੇ ਮਹਾਰਾਜਿਆਂ ਦੇ ਸਮੇਂ ਜਾਂ ਮੰਨ ਲਓ ਉਸ ਤੋਂ ਬਾਅਦ ਮਹਿਮਾਨ ਨਵਾਜੀ ਵਾਸਤੇ, ਤੇ ਉਹ ਇਤਰ ਛਿੜਕਣ ਵਾਸਤੇ ਇਤਰਦਾਨ ਨੇ ਜੀ ਇਹ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ। ਹੂੰ, ਠੀਕ ਹੈ ਜੀ।
ਤੇ ਇਹ ਸਾਰੇ ਮਧਾਣੀਆਂ ਨੇ, ਇਹ ਦੀਵੇ ਨੇ, ਕੱਚ ਦੇ ਦੀਵੇ, ਇਹ ਲਾਲਟਣਾ ਨੇ, ਇਸ ਤਰ੍ਹਾਂ ਅਲੱਗ-ਅਲੱਗ।
ਇਹ ਆ ਵੀ ਲਾਲਟਨ ਵਾਹਵਾ ਪੁਰਾਣੀ ਲੱਗਦੀ ਹੈ ਬਾਈ।
ਇਹ ਰੇਲਵੇ ਦੀ ਹੈ ਜੀ।
ਅੱਛਾ, ਰੇਲਵੇ ਦੀ ਹੈ ਇਹ।
ਹਾਂਜੀ, ਇਹ ਰੇਲਵੇ ਦੀ ਲਾਲਟਣ ਆ ਜੀ ਇਹ।
ਠੀਕ ਹੈ।
ਤੇ ਇਸ ਤਰ੍ਹਾਂ ਇਹ ਸ਼ਿੰਗਾਰਦਾਨ ਬਾਕਸ ਨੇ।
ਹਾਂਜੀ।
ਇਹਨੂੰ ਕਹਿੰਦੇ ਨੇ ਕੁੱਚ ਜੀ।
ਕੁੱਚ, ਹਾਂਜੀ
ਹਾਂਜੀ, ਇਹਨੂੰ ਕੁੱਚ ਕਹਿੰਦੇ ਨੇ। ਜਦੋਂ ਪਹਿਲੇ ਸਮਿਆਂ ਦੇ ਵਿੱਚ ਮਤਲਬ ਜੁਲਾਹੇ ਦਰੀਆਂ ਬੁਣਦੇ ਸੀ, ਤਾਣਾ ਪਾਉਂਦੇ ਸੀ, ਉਹ ਤਾਣਾ ਢਿੱਲਾ ਨਾ ਹੋਵੇ, ਉਹਨੂੰ ਮਤਲਬ ਮਾਵਾ ਲਾਇਆ ਜਾਂਦਾ ਸੀ, ਉਹ ਮਾਵਾ ਇਹਦੇ ਨਾਲ ਲਾਉਂਦੇ ਸੀ ਜੀ।
ਹਾਂਜੀ ਹਾਂਜੀ।
ਇਹਨੂੰ ਕੁੱਚ ਕਹਿੰਦੇ ਨੇ ਜੀ।
ਅੱਛਾ ਜੀ, ਠੀਕ ਹੈ। ਇਹ ਤਾਂਬੇ ਦੀ ਤਾਰ ਆ ਸਾਰੀ ਜਾਂ ਕੀ?
ਨਹੀਂ ਜੀ, ਨਹੀਂ ਨਹੀਂ ਜੀ, ਇਹ ਕੋਈ ਜੜ੍ਹਾਂ ਨੇ ਜੀ ਕਿਸੇ ਚੀਜ਼ ਦੀਆਂ।
ਅੱਛਾ, ਨਹੀਂ, ਅੱਛਾ ਜੜ੍ਹਾਂ ਵਾਂ।
ਹਾਂਜੀ ਹਾਂਜੀ।
ਅੱਛਾ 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 ਅੱਛਾ, ਠੀਕ ਆ, ਠੀਕ ਹੈ ਜੀ।
ਇਹ ਲੱਕੜ ਦੀਆਂ ਪਰਾਂਤਾਂ ਨੇ ਜੀ। ਇਹ ਗੋਲੇ ਨੇ, ਵੱਡੀਆਂ ਪਰਾਂਤਾਂ ਬਣਾਈਆਂ, ਜਿਵੇਂ ਗਾਚਣੀ ਤੇ ਘਾਹ ਘੂ ਆਪਣੇ ਸੌਰੀ ਗਾਚਣੀ ਤੇ ਕਾਗਜ਼ ਵਗੈਰਾ ਜਿਹੜਾ ਹੈਗਾ ਉਹ ਇਕੱਠਾ ਕਰਕੇ ਗੁੰਨ ਕੇ ਉਹਦੇ ਨਾਲ ਬਣਦੇ ਹੁੰਦਾ ਸੀ ਜੀ।
ਹਾਂਜੀ। ਇਹ ਵੀ ਬਹੁਤ ਪੁਰਾਤਨ ਹੋਊਗੀ ਹੈ ਨਾ ਜੀ?
ਹਾਂਜੀ, ਬਿਲਕੁਲ ਪੁਰਾਤਨ ਨੇ ਜੀ ਸਾਰੇ। ਇਹ ਛਾਬੇ ਨੇ ਜੀ, ਛਾਬੇ ਬੋਹੀਏ ਜਿਹਨੂੰ ਆਪਾਂ ਕਹਿ ਦਿੰਦੇ ਆ, ਰੋਟੀ ਵਾਲੇ ਡੱਬੇ ਪੁਰਾਣੇ ਸਮਿਆਂ ਦੇ, ਇਹਨਾਂ ਦੇ ਵਿੱਚ ਰੋਟੀ ਲਪੇਟ ਕੇ ਰੱਖ ਦਿੰਦੇ ਸੀ। ਇਹ ਪੁਰਾਣੀਆਂ ਟੋਕਰੀਆਂ ਆ ਗਈਆਂ, ਇਹ ਹੈਂਡਮੇਡ ਟੋਕਰੀਆਂ ਨੇ, ਮਤਲਬ ਝੋਲੇ ਨੇ ਸਾਰੇ, ਟੋਕਰੀਆਂ ਨੇ। ਤੇ ਇਹ ਘੱਗਰੇ ਨੇ ਜੀ, ਇਹ ਘੱਗਰੇ ਨੇ, ਇਹ ਫੁਲਕਾਰੀਆਂ ਨੇ ਜੀ।
ਠੀਕ ਹੈ ਜੀ।
ਇਹ ਪੁਰਾਤਨ ਜਿਹੜਾ ਮਤਲਬ ਆਪਣਾ ਵਿਰਸਾ ਸੀ, ਉਹਨੂੰ ਨਾਲ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ ਵੀ ਆਪਣੇ ਵੀ ਪਹਿਲਾਂ ਹੱਥੀਂ ਕੰਮ ਕਿਵੇਂ ਕਿੰਨਾ ਹੁੰਦਾ ਸੀ। ਝੋਲੇ ਵੀ ਜਿਹੜੇ ਮਤਲਬ ਕਹਿ ਲਓ ਹੱਥੀਂ ਬੁਣੇ ਦੇ ਸੀ, ਫੁਲਕਾਰੀਆਂ ਜਾਂ ਘੱਗਰੇ ਵੀ ਮਤਲਬ ਹੱਥੀਂ, ਇਹ ਵੀ ਹੈਂਡਮੇਡ ਆ ਜੀ, ਇਹ ਸਾਰੇ ਮਤਲਬ ਹੱਥੀਂ ਬਣੇ ਹੁੰਦੇ ਸੀ।
ਹਾਂਜੀ ਹਾਂਜੀ। ਇਹ ਤਾਂ ਬਾਈ ਜੀ ਤੁਹਾਡੇ ਮੇਰੇ ਹਿਸਾਬ ਨਾਲ ਬਾਈ ਜੇ ਆ ਪੁਰਾਤਨ ਚੀਜ਼ਾਂ ਦੀ ਇਹਨਾਂ ਦੀ ਗੱਲ ਕਰੀਏ ਤਾਂ ਮੇਰੇ ਹਿਸਾਬ ਨਾਲ ਆਪਣੇ ਕੋਲੇ ਸਾਰੀ ਹਰ ਇੱਕ ਆਈਟਮ ਹੋਊਗੀ ਤਕਰੀਬਨ।
ਹਾਂਜੀ, ਲਗਭਗ ਪੇਂਡੂ ਸੱਭਿਆਚਾਰ ਦੀ ਹਰ ਇੱਕ ਆਈਟਮ ਹੈਗੀ ਜੀ, ਬਿਲਕੁਲ ਜੀ।
ਹਾਂਜੀ ਹਾਂਜੀ ਹਾਂਜੀ। ਕਿਉਂਕਿ ਜੋ ਆਹੀ ਚੀਜ਼ਾਂ ਇਹ ਤੋਂ ਵੱਧ ਤਾਂ ਚੀਜ਼ਾਂ ਹੋਰ ਕੀ ਹੋਣਗੀਆਂ ਬਾਕੀ ਆਪਣੇ ਕੋਲੇ।
ਇੱਕ ਤੁਹਾਨੂੰ ਮੈਂ ਹੋਰ ਛੋਟੀ ਜਿਹੀ ਜਾਣਕਾਰੀ ਦੇਣਾ ਚਾਹੁੰਦਾ, ਜਿਹੜਾ ਇਹਦੇ ਵਿੱਚ ਧਾਗਾ ਯੂਜ਼ ਹੁੰਦਾ ਸੀ, ਜਿਹਨੂੰ ਆਪਾਂ ਰੇਸ਼ਮ ਕਹਿ ਦਿੰਦੇ ਸੀ, ਰੇਸ਼ਮ ਦਾ ਧਾਗਾ ਨਾ, ਇੱਕ ਪਾਸੇ ਚਾਂਦੀ ਦਾ ਰੁਪਿਆ ਪਾਉਂਦੇ ਸੀ ਜੀ ਤੱਕੜੀ ਦੇ ਵਿੱਚ, ਦੂਜੇ ਪਾਸੇ ਧਾਗਾ ਪਾਇਆ ਜਾਂਦਾ ਸੀ।
ਹਾਂਜੀ ਹਾਂਜੀ।
ਉਸ ਮੁੱਲ ਦਾ, ਉਸ ਵਜਨ ਦਾ ਮਤਲਬ ਧਾਗਾ ਹੁੰਦਾ ਸੀਗਾ।
ਅੱਛਾ ਜੀ।
ਅੱਜ ਕੱਲ ਕਿਸੇ ਨੂੰ ਨਹੀਂ ਪਤਾ ਵੀ ਹਾਂ ਵੀ ਇਹ ਸਸਤਾ ਹੁੰਦਾ ਸੀ ਜਾਂ ਮਹਿੰਗਾ ਹੁੰਦਾ ਜਾਂ ਕੀ ਭਾਅ ਹੁੰਦਾ ਸੀ। ਇੱਕ ਪਾਸੇ ਚਾਂਦੀ ਦਾ ਮਤਲਬ ਰੁਪਿਆ, ਇੱਕ ਪਾਸੇ ਆਪਣਾ ਧਾਗਾ, ਇਹ ਉਸ ਮੁੱਲ ਦਾ ਮਤਲਬ ਇਹ ਧਾਗਾ ਹੁੰਦਾ ਸੀ ਜਿਹੜਾ ਰੇਸ਼ਮ ਦਾ।
ਹਾਂਜੀ ਹਾਂਜੀ। ਇੱਕ ਬਾਈ ਜਿਹੜੀ ਆਪਾਂ ਬੁੱਢੀ ਮਾਈ ਕਹਿ ਦਿੰਦੇ ਆ ਵੀ ਉਹਦੇ ਤੋਂ ਵੀ ਬਣਦੇ ਹੁੰਦੇ ਸੀ ਹਨਾ ਜੀ ਕੱਪੜੇ, ਜਿਵੇਂ ਉਹਨੂੰ ਕਹਿ ਦਿੰਦੇ ਗਰੀਬਾਂ ਦਾ ਰੇਸ਼ਮ ਕਹਿ ਦਿੰਦੇ ਸੀਗੇ ਹਨਾ।
ਉਹ ਉਸ ਤੋਂ ਹਾਂਜੀ ਹਾਂਜੀ, ਬਿਲਕੁਲ ਜੀ, ਉਸ ਤੋਂ ਵੀ ਬਣਦੇ ਸੀ ਬਿਲਕੁਲ।
ਹਾਂਜੀ
ਇਹ ਸਾਰੀਆਂ ਹੈਂਡਮੇਡ, ਮਤਲਬ ਪੁਰਾਣੇ ਸਮਿਆਂ ਦੇ ਵਿੱਚ ਦੇਖੋ ਮੋਬਾਈਲ ਤਾਂ ਹੁੰਦੇ ਨਹੀਂ ਸੀ ਵੀ ਮੋਬਾਈਲ ਲੈ ਕੇ ਹੀ ਬੈਠੇ ਰਹਿਣਾ, ਠੀਕ ਆ।
ਹਾਂਜੀ
ਉਦੋਂ ਮਤਲਬ ਹੱਥੀਂ ਆਰਟ ਹੁੰਦੀ ਸੀ, ਬੈਠੇ ਲੇਡੀਜ਼ ਵਿਹਲੀਆਂ ਕੰਮਕਾਰ ਤੋਂ ਮਤਲਬ ਇਸ ਤਰ੍ਹਾਂ ਇਹ ਕਢਾਈ ਕਰਦੀਆਂ ਰਹਿੰਦੀਆਂ ਸੀ।
ਹਾਂਜੀ।
ਇਹ ਸਾਰੀ ਹੈਂਡਮੇਡ ਮਤਲਬ ਜਿਹੜੀ ਹੈਗੀਆਂ ਨੇ, ਇਹ ਇੱਥੇ ਮਤਲਬ ਨਾਲ ਪੇਂਟਿੰਗ ਲਾਈਆਂ ਨੇ। ਤੇ ਇਹ ਸਰਦਾਰ ਭਗਤ ਸਿੰਘ ਦੀ ਓਰੀਜਨਲ ਫੋਟੋ ਆ ਜੀ।
ਅੱਛਾ, ਓਰੀਜਨਲ ਹੈ ਇਹ।
ਹਾਂਜੀ, ਓਰੀਜਨਲ ਫੋਟੋ ਹੈ, ਇਹ ਪ੍ਰਿੰਟ ਕੱਢਿਆ ਹੋਇਆ, ਬਲੈਕ ਐਂਡ ਵਾਈਟ ਪ੍ਰਿੰਟ ਆ।
ਹਾਂਜੀ
ਇਹ ਸਰਦਾਰ ਮਨਵਿੰਦਰ ਸਿੰਘ ਗਿਆਸਪੁਰਾ ਜਿਹੜਾ ਇਸ ਟਾਈਮ ਮੌਜੂਦਾ MLA ਨੇ, ਉਹਨਾਂ ਦੇ ਫਾਦਰ ਸਾਹਿਬ ਗੁਰਮੇਲ ਸਿੰਘ ਖਾਲਸਾ ਨੇ ਮੈਨੂੰ ਦਿੱਤੀ ਹੋਈ ਆ।
ਹਾਂਜੀ।
ਉਹਨਾਂ ਨੇ ਬਕਾਇਦਾ 2013 ਦੇ ਵਿੱਚ ਮੈਨੂੰ ਦਿੱਤੀ ਸੀ, ਆਪਦਾ ਨਾਮ ਲਿਖ ਕੇ ਮੈਨੂੰ ਬਕਾਇਦਾ ਵੀ ਇਹ ਭਗਤ ਸਿੰਘ ਦੀ ਫੋਟੋ ਭਾਈ ਰਣਧੀਰ ਸਿੰਘ ਦੀ ਕਿਤਾਬ ਜੇਲ੍ਹ ਚਿੱਠੀਆਂ ਵਿੱਚੋਂ ਲਈ ਗਈ ਹੈ। ਇਹ ਫੋਟੋ ਸਰਦਾਰ ਪਰਮਿੰਦਰ ਸਿੰਘ ਅਹਿਮਦਗੜ੍ਹ ਵਾਲਿਆਂ ਨੂੰ ਪ੍ਰੇਮ ਸਹਿਤ ਭੇਟ ਕੀਤੀ ਜਾਂਦੀ ਹੈ। ਗੁਰਮੇਲ ਸਿੰਘ ਖਾਲਸਾ, ਪਿੰਡ ਗਿਆਸਪੁਰਾ, ਲੁਧਿਆਣਾ।
ਲੁਧਿਆਣਾ।
2013 ਦੇ ਵਿੱਚ ਉਹਨਾਂ ਨੇ ਮੈਨੂੰ ਗਿਫਟ ਕੀਤੀ ਸੀ ਜੀ।
ਠੀਕ ਹੈ ਜੀ। ਇਹ ਤਾਂ ਮਿਲਦੀ ਨਹੀਂ ਕਿਤੇ, ਫੋਟੋ ਹੈ ਹੀ ਨਹੀਂ ਕਿਤੇ ਹੈ ਨਾ ਜੀ ਇਹ।
ਤੇ ਬਿਲਕੁਲ ਜੀ, ਹਾਂਜੀ ਜੀ ਜੀ ਬਿਲਕੁਲ।